ਪੰਜਾਬ ਦੇ ਟਰਾਂਸਪੋਰਟ, ਡੇਅਰੀ ਵਿਕਾਸ, ਪਸ਼ੂ ਪਾਲਣ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਅੱਜ ਖੇਮਕਰਨ ਹਲਕੇ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕਰਦੇ ਹੋਏ ਉਹਨਾਂ ਡੇਅਰੀ ਫਾਰਮਾਂ ਦੇ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ, ਜਿਨ੍ਹਾਂ ਦੀਆਂ ਗਾਵਾਂ ਇਸ ਬਿਮਾਰੀ ਕਾਰਨ ਵੱਡੇ ਪੱਧਰ ਤੇ ਮੌਤ ਦਾ ਸ਼ਿਕਾਰ ਹੋਈਆਂ ਨੇ। ਇਸ ਉਪਰੰਤ ਪੰਜਾਬ ਦੇ ਟਰਾਂਸਪੋਰਟ, ਡੇਅਰੀ ਵਿਕਾਸ, ਪਸ਼ੂ ਪਾਲਣ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਹਲਕਾ ਖੇਮਕਰਨ ਦੇ ਪਿੰਡ ਮਾਣਕਪੁਰ ਵਿਖੇ ਪਰਮਿੰਦਰ ਸਿੰਘ ਬਾਵਾ ਦੇ ਗ੍ਰਹਿ ਵਿਖੇ ਪਹੁੰਚੇ, ਜਿੱਥੇ ਕਿ ਪਰਮਿੰਦਰ ਸਿੰਘ ਬਾਵਾ ਵੱਲੋਂ ਇੱਕ ਡੇਅਰੀ ਫਾਰਮ ਖੋਲ੍ਹਿਆ ਹੋਇਆ ਹੈ, ਜਿਸ ਵਿੱਚ ਰੱਖੀਆਂ 15 ਗਾਵਾਂ ਬੀਤੇ ਦਿਨੇ ਲੰਪੀ ਸਕਿਨ ਬਿਮਾਰੀ ਦਾ ਸ਼ਿਕਾਰ ਹੋ ਗਈਆਂ ਸੀ। ਉਹਨਾਂ ਨਾਲ ਮੁਲਾਕਾਤ ਕਰਦੇ ਹੋਏ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਜਿੱਥੇ ਪਰਿਵਾਰ ਨਾਲ ਇਸ ਸੰਬੰਧੀ ਦੁੱਖ ਸਾਂਝਾ ਕੀਤਾ, ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਇਹ ਲੰਪੀ ਸਕਿਨ ਬਿਮਾਰੀ ਤੇ ਕੰਟਰੋਲ ਕਰਨ ਲਈ ਪੰਜਾਬ ਸਰਕਾਰ ਰਾਤ ਦਿਨ ਇੱਕ ਕਰ ਰਹੀ ਹੈ ਅਤੇ ਇਸ ਕੁਦਰਤੀ ਆਫਤ ਨੂੰ ਦੇਖਦੇ ਹੋਏ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਵੈਟਰਨਰੀ ਡਾਕਟਰ ਦੀਆਂ ਡਿਊਟੀਆਂ ਲਾਈਆਂ ਜਾ ਰਹੀਆਂ ਨੇ। ਉਹਨਾਂ ਕਿਹਾ ਕਿ ਡਾਕਟਰਾਂ ਦੀਆਂ ਟੀਮਾਂ ਵੱਲੋਂ ਇਸ ਬਿਮਾਰੀ ਨਾਲ ਨਜਿੱਠਣ ਲਈ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ ਅਤੇ ਹਰ ਜ਼ਿਲ੍ਹੇ ਦੇ ਵਿੱਚ ਵੱਡੇ ਪੱਧਰ ਤੇ ਵੈਕਸੀਨ ਮੁਹੱਈਆ ਕਰਵਾਈ ਜਾ ਰਹੀ ਹੈ। ਉਹਨਾਂ ਕਿਹਾ ਹੈ ਕਿ ਪੰਜਾਬ ਸਰਕਾਰ ਕਿਸਾਨਾਂ ਨਾਲ ਖੜੀ ਹੈ, ਕਿਉਂਕਿ ਕਿਸਾਨਾਂ ਨੂੰ ਹਰ ਵਕਤ ਕੁਦਰਤੀ ਆਫਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜੇ ਕਿਸੇ ਕਿਸਾਨ ਨੇ ਹੁਣ ਗਾਵਾਂ ਦਾ ਕਾਰੋਬਾਰ ਕੀਤਾ ਹੈ ਤਾਂ ਉਹਨਾਂ ਨੂੰ ਵੀ ਇਸ ਆਫਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੰਜਾਬ ਸਰਕਾਰ ਇਹਨਾਂ ਪੀੜਿਤ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ।
ਆ ਤੁਸੀਂ ਵੇਖ ਹੀ ਸਕਦੇ ਜੀ, ਮੈਂ ਆਪਣੇ ਹਲਕੇ ਦੇ ਪਿੰਡ ਮਾਨਕਪੁਰੇ ਵਿਖੇ ਆਇਆ ਵਾਂ, ਬਾਵਾ ਭਾਜੀ ਵੱਲ ਆਇਆ ਵਾਂ ਔਰ ਅੱਜ ਇੱਕ ਬੜਾ ਹੀ ਸੰਜੀਦਗੀ ਭਰਿਆ ਇੱਕ ਵਿਸ਼ਾ ਵਾ, ਜਿਹਦੇ ਰਿਗਾਰਡਿੰਗ ਤੁਹਾਡੇ ਨਾਲ ਰੂਬਰੂ ਹੋਇਆ ਵਾਂ। ਆ ਜਿਹੜੀ ਲੰਪੀ ਸਕਿਨ ਡਿਜ਼ੀਜ਼ ਚੱਲਿਆ ਵਾ, ਪਸ਼ੂਆਂ ਨੂੰ ਬਹੁਤ ਜ਼ਿਆਦਾ, ਤੁਸੀਂ ਹਿਸਾਬ ਲਾ ਕੇ ਵੇਖੋ ਕਿ ਕਿੰਨਾ ਪ੍ਰਭਾਵ ਪਾਇਆ ਵਾ। ਜਿਹੜਾ ਵੀ ਪਸ਼ੂ ਇਹਦੀ ਲਪੇਟ 'ਚ ਆ ਜਾਂਦਾ ਵਾ, ਉਹ ਕੁਝ ਟਾਈਮ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਆ। ਤੇ ਜਿੱਥੇ ਇਸ ਬਿਮਾਰੀ ਦੀ ਆਊਟਬ੍ਰੇਕ ਹੋਈ ਆ, ਤੁਸੀਂ ਇੱਥੇ ਹਿਸਾਬ ਲਾ ਕੇ ਵੇਖੋ, ਸਾਡੇ ਇਲਾਕੇ ਦੇ ਵਿੱਚ ਅਨੇਕਾਂ ਹੀ ਪਿੰਡ ਨੇ, ਅਨੇਕਾਂ ਹੀ ਥਾਵਾਂ ਨੇ, ਜਿੱਥੇ ਤੁਸੀਂ ਹਿਸਾਬ ਲਾ ਕੇ ਵੇਖ ਲਓ ਕਿ ਜਿਹੜੇ ਪਸ਼ੂ ਆ, ਉਹ ਇਸ ਬਿਮਾਰੀ ਦੀ ਲਪੇਟ ਦੇ ਵਿੱਚ ਆ ਕੇ ਉਹ ਮਾਰੇ ਗਏ ਆ। ਕਈ ਪਰਿਵਾਰਾਂ ਦੇ ਘਰ ਦੋ ਦੋ ਪਸ਼ੂ ਆ, ਇੱਕ ਇੱਕ ਪਸ਼ੂ ਆ, ਤੇ ਉਹ ਵੀ ਹਿਸਾਬ ਲਾ ਲਓ, ਜੇ ਕਿਸੇ ਕੋਲ ਗਾਂ ਵਾ ਤੇ ਉਹ ਵੀ ਉਹਨੂੰ ਜੇ ਆ ਡਿਸੀਜ਼ ਹੁੰਦਾ ਵਾ, ਆ virus ਜਦੋਂ ਫੈਲਦਾ ਵਾ, ਤੇ ਉਹਦੀ ਮੌਤ ਹੋ ਜਾਂਦੀ ਹੈ। ਤੇ ਅੱਜ ਮੈਂ ਬਾਵੇ ਭਾਜੀ ਹੋਣਾਂ ਕੋਲ ਆਇਆ ਵਾਂ। ਇਹਨਾਂ ਦੇ ਤਕਰੀਬਨ ਜਿਹੜੇ 15 ਜਿਹੜੀਆਂ ਇਹਨਾਂ ਦੀਆਂ ਗਾਵਾਂ ਨੇ, ਉਹ ਇਸ ਬਿਮਾਰੀ ਦੀ ਲਪੇਟ 'ਚ ਆ ਕੇ ਉਹ ਮਾਰੀਆਂ ਗਈਆਂ ਨੇ। ਤੇ ਦੁੱਖ ਦੀ ਗੱਲ ਇਹ ਵਾ ਕਿ ਅਜੇ ਤੱਕ ਕੋਈ ਵੀ ਸੁਚੱਜੇ ਤੌਰ ਤੇ ਕੋਈ ਕਾਰਜਕਾਰੀ ਨਾ ਸਰਕਾਰ ਵੱਲੋਂ ਹੋਈ ਆ, ਨਾ ਜਿਹੜਾ ਕੰਸਰਨਡ ਅਧਿਕਾਰੀ ਉਹਨੇ ਕੋਈ ਇਸ ਦੀ ਕੋਈ ਸੁਚੱਜੀ ਕਾਰਵਾਈ ਕੀਤੀ ਇਸ ਰਿਗਾਰਡਿੰਗ। ਹੁਣ ਤੁਸੀਂ ਆਹ ਵੇਖੋ, ਆਹ ਪਸ਼ੂ ਦਾ ਕੀ ਹਾਲਤ ਬਣਿਆ ਪਿਆ ਵਾ। ਇਹਦੇ ਅਰਲੀ ਸਿੰਪਟਮਸ ਆ ਜਿੱਦਾਂ ਧੱਫੜ ਹੋ ਗਏ, ਧੱਫੜਾਂ ਤੋਂ ਬਾਅਦ ਜਿਹੜੀ ਆ ਕਿ ਆ ਆਲ ਓਵਰ ਬਾਡੀ 'ਚ ਫੈਲ ਜਾਂਦੀ ਆ, ਸਾਰੇ ਸਰੀਰ 'ਚ ਧੱਫੜ ਹੋ ਜਾਂਦੇ ਆ ਤੇ ਬਾਅਦ ਵਿੱਚ ਜਿਹੜਾ ਪਸ਼ੂ ਦੀ ਮੌਤ ਹੋਈ ਆ। 15 ਗਾਵਾਂ ਇਹਨਾਂ ਦੀਆਂ, ਤਕਰੀਬਨ ਜ਼ਿਆਦਾ ਨਹੀਂ ਤੇ ਮੈਂ ਕਹਿ ਸਕਦਾ ਕਿ 20 ਲੱਖ ਰੁਪਏ ਦੇ ਲਾਗੇ ਇਹਨਾਂ ਦਾ ਨੁਕਸਾਨ ਹੋ ਗਿਆ। ਦੁੱਖ ਦੀ ਗੱਲ ਇਹ ਵਾ, ਵੈਟਰਨਰੀ ਹਸਪਤਾਲ 'ਚ ਇਹਦੀ ਕੋਈ ਦਵਾਈ ਨਹੀਂ। ਦੁੱਖ ਦੀ ਗੱਲ ਇਹ ਵਾ ਕਿ ਕੋਈ ਸੁਣਨ ਲਈ ਤਿਆਰ ਨਹੀਂ। ਉੱਦਾਂ ਤੇ ਆਪਾਂ ਰਾਜਨੀਤਿਕ ਮੁੱਦੇ ਜਾਂ ਸਮਾਜਿਕ ਮੁੱਦੇ ਅਸੀਂ ਚੁੱਕਦੇ ਹਾਂ, ਚਲੋ ਚੁੱਕਣੇ ਵੀ ਚਾਹੀਦੇ ਆ, ਪਰ ਆਹ ਜਿਹੜਾ ਇੰਨਾ ਸੰਜੀਦਗੀ ਭਰਿਆ ਜਿਹੜਾ ਵਿਸ਼ਾ ਵਾ, ਇੰਨਾ ਜਿਹੜਾ ਸੰਜੀਦਗੀ ਭਰਿਆ ਜਿਹੜਾ ਮੁੱਦਾ ਵਾ, ਉਹ ਕੋਈ ਨਹੀਂ ਚੁੱਕਦਾ ਪਿਆ। ਅਜੇ ਤੱਕ ਕੋਈ ਸਿੰਸੈਰਿਟੀ, ਕੋਈ ਸੰਜੀਦਗੀ ਨਾ ਸਰਕਾਰ ਨੇ ਵਿਖਾਈ ਆ ਅਜੇ ਤੱਕ, ਨਾ ਕੋਈ ਕਿਸੇ ਤਰ੍ਹਾਂ ਦੀ ਕੋਈ ਕਾਰਜਕਾਰੀ ਸਰਕਾਰ ਵੱਲੋਂ ਕੀਤੀ ਗਈ ਆ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਭਾਈ ਘੱਟੋ ਘੱਟ ਅਵੇਅਰਨੈਸ ਤੇ ਕਰੋ, ਘੱਟੋ ਘੱਟ ਇਸ ਚੀਜ਼ ਦੀ ਮੈਡੀਕੇਸ਼ਨ ਤੇ ਦਿਓ। ਆਪਾਂ ਕਿਸੇ ਵੀ ਵੈਟਰਨਰੀ ਹਸਪਤਾਲ 'ਚ ਚੱਲ ਜਾਈਏ, ਭਾਵੇਂ ਭਿੱਖੀਵਿੰਡ ਚੱਲ ਜਾਈਏ, ਘਰਿਆਲੇ ਚੱਲ ਜਾਈਏ, ਸੋਹਰ ਸਿੰਘ ਚੱਲ ਜਾਈਏ, ਵਲਟੋਹੇ ਚੱਲ ਜਾਈਏ, ਉੱਥੇ ਮੈਡੀਕੇਸ਼ਨ ਹੀ ਨਹੀਂ ਹੈਗੀ। ਔਰ ਇੱਥੋਂ ਤੱਕ ਜਿਹੜੇ ਡਾਕਟਰ ਆ ਉਹ ਜਵਾਬ ਦਿੰਦੇ ਪਏ ਕਿ ਸਾਡੇ ਕੋਲ ਸਿਰਿੰਜ ਦਾ ਵੀ ਕੋਈ ਬੰਦੋਬਸਤ ਨਹੀਂ ਹੈਗਾ। ਤੇ ਇੱਥੇ ਦੱਸੋ ਇਹਨਾਂ ਦਾ ਕੀ ਗੁਨਾਹ ਵਾ, ਇਹਨਾਂ ਪਰਿਵਾਰਾਂ ਦਾ ਕੀ ਗੁਨਾਹ ਵਾ? ਅਜਿਹੇ ਅਨੇਕਾਂ ਹੀ ਪਰਿਵਾਰ ਨੇ। ਅਜੇ ਥੋੜਾ ਹੀ ਟਾਈਮ ਹੋਇਆ ਵਾ, ਇਹਨਾਂ ਦਾ ਪਸ਼ੂ ਆ ਪੂਰਾ ਹੋ ਗਿਆ ਵਾ, ਮਾਰਿਆ ਗਿਆ ਵਾ ਤੇ ਬੜਾ ਹੀ ਦੁੱਖ ਲੱਗਿਆ ਵਾ। ਤੇ ਜਲਦ ਤੋਂ ਜਲਦ ਇਸ ਚੀਜ਼ ਪ੍ਰਤੀ ਆ 5-5 ਲੱਖ ਰੁਪਏ ਦੇ ਨਾਲ ਦੱਸੋ ਇੱਕ ਜ਼ਿਲ੍ਹਾ ਕਵਰ ਹੋ ਜਾਊਗਾ? ਇਹ ਤੇ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਵਾ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਿਰਪਾ ਕਰਕੇ ਕੋਈ ਸੁਚੱਜੀ ਕਾਰਵਾਈ ਕਰੋ, ਕੋਈ ਚੰਗੀ ਤਰ੍ਹਾਂ ਕੋਈ ਕਾਰਜਕਾਰੀ ਕਰੋ, ਤਾਂ ਜੋ ਆ ਜਿਹੜੇ ਪਰਿਵਾਰ ਵਾ ਜਾਂ ਆ ਜਿਹੜੀ ਬਿਮਾਰੀ ਆ ਘੱਟੋ ਘੱਟ ਇਹ ਅੱਗੇ ਤੇ ਨਾ ਨਾ ਫੈਲੇ। ਇੱਕ ਤੋਂ ਬਾਅਦ ਇੱਕ ਪਸ਼ੂ ਆ ਉਹ ਪ੍ਰਭਾਵਿਤ ਹੋ ਜਾਂਦੇ ਆ। ਅਵੇਅਰਨੈਸ ਫੈਲਾਓ ਕਿ ਆਈਸੋਲੇਟ ਕੀਤਾ ਜਾਵੇ ਪਸ਼ੂਆਂ ਨੂੰ। ਅਵੇਅਰਨੈਸ ਫੈਲਾਓ ਕਿ ਇੱਥੇ ਇਨਸੈਕਟੀਸਾਈਡਸ ਜਿਹੜੇ ਆ ਉਹਨਾਂ ਦਾ ਸਪਰੇਅ ਹੋਵੇ। ਅਵੇਅਰਨੈਸ ਫੈਲਾਓ ਕਿ ਇੱਥੇ ਜਿਹੜਾ ਹੈਗਾ ਡਿਸਇਨਫੈਕਟੈਂਟਸ ਆ ਉਹਨਾਂ ਦੀ ਸਪਰੇਅ ਹੋਵੇ, ਪ੍ਰੋਪਰ ਮੈਡੀਕੇਸ਼ਨ ਇੱਥੇ ਮਿਲੇ। ਸੋ ਨਿਮਰਤਾ ਸਹਿਤ ਇਹ ਬੇਨਤੀ ਆ, ਅੱਜ ਸਾਰੇ ਸਾਡੇ ਭਰਾ, ਸਾਡੇ ਵੀਰ ਬਾਵੇ ਭਾਜੀ ਕੋਲ ਆਏ ਆ, ਬੜਾ ਹੀ ਦੁੱਖ ਲੱਗਿਆ। ਦੇਖੋ ਅੱਜ ਆਰਥਿਕ ਤੌਰ ਤੇ ਕਿੱਡੀ ਵੱਡੀ ਘਾਟ ਆ। ਆਰਥਿਕ ਤੌਰ ਤੇ ਡੇਅਰੀ ਫਾਰਮਿੰਗ ਜਿਹੜੀ ਹੈਗੀ ਆ ਉਸ ਨੂੰ ਕਿੰਨਾ ਜ਼ਿਆਦਾ ਪ੍ਰਭਾਵ ਪੈਣਾ ਵਾ, ਲੋਕਾਂ ਦੇ ਜਜ਼ਬਾਤਾਂ ਨੂੰ ਕਿੰਨਾ ਜ਼ਿਆਦਾ ਪ੍ਰਭਾਵ ਪੈਣਾ ਵਾ। ਇਸ ਚੀਜ਼ ਪ੍ਰਤੀ ਸੋਚਣ ਦੀ ਲੋੜ ਵਾ ਔਰ ਇਸ ਚੀਜ਼ ਪ੍ਰਤੀ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਲੋੜ ਹੈ। ਦੇਖੋ, ਜਿਹੜੇ 80% ਜਿਹੜੀ ਪੋਪੂਲੇਸ਼ਨ ਹੁੰਦੀ ਆ ਪਿੰਡਾਂ ਦੀ, ਉਹ ਦੁੱਧ ਦਾ ਕੰਮ ਕਰਦੇ ਆ ਜਾਂ ਦੁੱਧ ਦੇ ਉੱਤੇ ਨਿਰਭਰ ਹੁੰਦੇ ਆ। ਹੁਣ ਅੱਜ ਇਹ ਹਾਲਾਤ ਬਣੇ ਪਏ ਆ ਕਿ ਦੁੱਧ ਦੀ ਸਪਲਾਈ ਹੀ ਘਟ ਗਈ ਆ ਔਰ ਦੁੱਧ ਦੀ ਸਪਲਾਈ ਘਟਣ ਦੇ ਨਾਲ ਡੇਅਰੀ ਫਾਰਮਿੰਗ ਦੇ ਉੱਤੇ ਵੀ ਪ੍ਰਭਾਵ ਪਿਆ ਵਾ ਤੇ ਨਿੱਜੀ ਜ਼ਿੰਦਗੀ ਦੇ ਉੱਤੇ ਵੀ ਲੋਕਾਂ ਦੀ ਦੇ ਉੱਤੇ ਪ੍ਰਭਾਵ ਪਿਆ ਵਾ। ਸਰਕਾਰ ਅੱਗੇ ਇਹ ਵੀ ਇਸ ਗੱਲ ਦੀ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਅਜਿਹੇ ਪ੍ਰਭਾਵਿਤ ਪਰਿਵਾਰ ਵਾ, ਹੁਣ ਜਿਨ੍ਹਾਂ ਦੇ 15 ਪਸ਼ੂ ਪੂਰੇ ਹੋ ਗਏ, ਮਾਰੇ ਗਏ, ਅਜਿਹੇ ਪਰਿਵਾਰਾਂ ਨੂੰ ਮੁਆਵਜ਼ਾ ਜ਼ਰੂਰ ਦਿਓ।
ਹਰਿਆਣੇ ਦੇ ਵਿੱਚ ਜੇ ਆਪਾਂ ਚੱਲ ਜਾਈਏ, ਉੱਥੇ ਕੀ ਕਾਨੂੰਨ ਬਣਿਆ ਵਾ ਕਿ ਜੇ ਕਿਸੇ ਦਾ ਕੋਈ ਪਸ਼ੂ ਪੂਰਾ ਹੋ ਜਾਂਦਾ ਵਾ, ਕੰਸਰਨਡ ਵੈਟਨਰੀ ਡਾਕਟਰ ਕੋਲ ਚਲ ਜਾਓ, ਕੰਸਰਨਡ ਵੈਟਨਰੀ ਡਾਕਟਰ ਇੱਕ ਰਿਪੋਰਟ ਬਣਾ ਦਿੰਦਾ ਵਾ ਤੇ ਉਸ ਦੇ ਆਧਾਰ ਤੇ ਮੁਆਵਜ਼ਾ ਮਿਲ ਜਾਂਦਾ ਵਾ। ਤੇ ਸਾਡੀ ਸਰਕਾਰ ਨੂੰ ਵੀ ਚਾਹੀਦਾ ਕਿ ਅਜਿਹੀ ਪਾਲਿਸੀ ਅਪਣਾਉਣ, ਕਿਉਂ ਜੋ ਬਹੁਤ ਜ਼ਿਆਦਾ ਆਰਥਿਕ ਤੌਰ ਤੇ ਤੇ ਨਿੱਜੀ ਤੌਰ ਤੇ ਲੋਕਾਂ ਦਾ ਨੁਕਸਾਨ ਹੋਇਆ ਵਾ, ਪਸ਼ੂ ਮਰ ਰਹੇ ਆ ਤੇ ਅਜੇ ਤੱਕ ਪਰ ਬੜੇ ਦੁੱਖ ਦੀ ਗੱਲ ਵਾ ਤੇ ਕਿ ਆ ਸਹੂਲਤ ਕਾਹਦੀ ਦੇਣੀ, ਮੁਆਵਜ਼ਾ ਕਾਹਦਾ ਦੇਣਾ, ਅਜੇ ਤੱਕ ਤੇ ਇਹਨਾਂ ਦੀ ਕੋਈ ਬਾਤ ਪੁੱਛਣ ਤੱਕ ਨਹੀਂ ਹੈ।